ਸ਼੍ਰੋਮਣੀ ਪੰਥ ਅਕਾਲੀ ਦਲ ਛਿਆਨਵੇਂ ਕਰੋੜੀ ਦੇ ਮੁਖੀ ਬਾਬਾ ਬਲਬੀਰ ਸਿੰਘ ਵੱਲੋਂ ਅੱਜ ਸੁਲਤਾਨਪੁਰ ਲੋਧੀ ਦੇ ਹੜ੍ਹ ਪੀੜਤ ਖੇਤਰ ਦਾ ਦੌਰਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਜਲਦ ਰਾਹਤ ਦੇਣ ਦੀ ਲੋੜ ਹੈ ਤੇ ਨਾਲ ਹੀ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਇਸ ਇਲਾਕੇ ਨੂੰ ਮੁੜ ਲੀਹਾਂ ਤੇ ਲਿਆਉਣ ਦੀ ਲੋੜ ਹੈ, ਜਿਸ ਵਾਸਤੇ ਸਰਕਾਰ ਪੱਕੀ ਤਿਆਰੀ ਕਰੇ। ਇਸ ਮੌਕੇ ਤੇ ਉਹਨਾਂ ਦੇ ਨਾਲ ਪੰਜ ਟਰੱਕ ਬਾਬਾ ਬਲਬੀਰ ਸਿੰਘ ਸੀਂਚੇਵਾਲ ਦੇ ਸਪੁਰਦ ਵੀ ਕੀਤੇ ਗਏ, ਜਿਸ ਵਿੱਚ ਜ਼ਰੂਰੀ ਵਸਤਾਂ ਸਨ ਜਿਹੜੀਆਂ ਹੜ੍ਹ ਪੀੜਤਾਂ ਦੇ ਕੰਮ ਆਉਣ ਵਾਲੀਆਂ ਸੀ।
ਧੰਨਵਾਦ ਕਰਦੇ ਹਾਂ ਕਿ ਅੱਜ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਮੌਜੂਦਾ ਜਥੇਦਾਰ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਹ ਨਿਹੰਗ ਫੌਜਾਂ ਅੱਜ ਇਹ ਜੋ ਪਾਣੀ ਦੇ ਦਾ ਰਣ ਹੈ, ਜਿਹਦੇ ਵਿੱਚ ਅਹ ਬਹੁਤ ਮਜ਼ਲੂਮਾਂ ਦਾ, ਉਹ ਜਿਹੜੇ ਇਨੋਸੈਂਟ ਲੋਕ ਸੀ ਜਾਂ ਜਿਹੜੇ ਇੱਥੇ ਜੀਵ ਸੀ, ਪਸ਼ੂ ਪੰਛੀ ਸੀ, ਉਹਨਾਂ ਦੇ ਨਾਲ ਜਿਹੜਾ ਹੈਗਾ ਇੱਕ ਬਹੁਤ ਵੱਡਾ ਹੈ। ਇਹ ਇਕੱਲਾ ਇਸ ਇਲਾਕੇ 'ਚ ਨਹੀਂ, ਅਹ ਜੰਮੂ ਕਸ਼ਮੀਰ 'ਚ, ਅਹ ਹਿਮਾਚਲ 'ਚ, ਅਹ ਵੱਖ-ਵੱਖ ਹੋਰ ਵੀ ਸਟੇਟਾਂ ਦੇ ਵਿੱਚ ਰਾਵੀ ਨੇ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਸਾਰਾ ਗੁਰਦਾਸਪੁਰ ਤੇ ਹੋਰ ਇਲਾਕੇ 'ਚ ਕੀਤਾ। ਇਸੇ ਤਰ੍ਹਾਂ ਘੱਗਰ, ਵੱਖ-ਵੱਖ ਥਾਵਾਂ ਤੇ ਇਹ ਜਿਹੜੀ ਆਪਦਾ ਹੈ, ਕਿਉਂਕਿ ਤੇਈ ਦੇ ਵਿੱਚ ਵੀ ਇਸੇ ਤਰ੍ਹਾਂ ਸੀ। ਤੇਈ ਤੋਂ ਮਗਰੋਂ ਚੌਵੀ ਸਾਲ ਵਿੱਚ ਕੋਈ ਮੀਂਹ ਨਹੀਂ ਪਏ ਤੇ ਕੋਈ ਇਹੋ ਜਿਹੀ ਕਿਸੇ ਨੇ ਕਿਹਾ ਹੀ ਨਹੀਂ, ਇੰਤਜ਼ਾਮਾਂ ਦੀ ਗੱਲ ਹੀ ਨਹੀਂ ਹੋਈ।
ਬਿਲਕੁਲ।
ਐਤਕੀ ਫਿਰ ਪੱਚੀ ਆਇਆ ਤੇ ਫਿਰ ਸਾਰਾ ਕੁਝ ਜਿਹੜਾ ਹੈਗਾ ਇਹ ਰੁੜ ਗਿਆ ਉਹਦਾ, ਕਿਉਂਕਿ ਜਿਹੜਾ ਚੌਵੀ ਤੇਈ ਦੇ ਵਿੱਚ ਹੜ੍ਹ ਆਇਆ ਸੀ, ਉਸ ਵੇਲੇ ਜਿਹੜੀ ਅਹ, ਖੇਤੀਬਾੜੀ ਵਿਭਾਗ ਦੀ ਸਟੈਂਡਿੰਗ ਕਮੇਟੀ ਆ, ਉਹਨਾਂ ਨੇ ਇੱਕ ਰਿਪੋਰਟ ਦਿੱਤੀ ਸੀਗੀ ਕਿ ਇਹ ਜਿਹੜਾ ਐਤਕੀ ਗਲੋਬਲ ਵਾਰਮਿੰਗ ਦਾ ਸੱਤਰ ਤੋਂ ਵੱਧ ਅਹ, ਜ਼ਿਲ੍ਹਿਆਂ ਦੇ ਉੱਤੇ ਅਸਰ ਆ। ਉਹਦੇ ਵਿੱਚ ਚਾਰ ਜ਼ਿਲ੍ਹੇ ਹਿਮਾਚਲ ਦੇ, ਨੌਂ ਜ਼ਿਲ੍ਹੇ ਪੰਜਾਬ ਦੇ, ਗਿਆਰਾਂ ਜ਼ਿਲ੍ਹੇ ਹਰਿਆਣਾ ਦੇ, ਉਹਨਾਂ ਦਾ ਅਸਰ ਆ।
ਜੀ।
ਜਿਹੜੀ ਗਲੋਬਲ ਵਾਰਮਿੰਗ ਦਾ ਹੁਣ ਤੱਕ ਅਸੀਂ ਪੜ੍ਹਦੇ ਆਏ ਸੀ, ਮਾਹਰਾਂ ਤੋਂ ਸੁਣਦੇ ਆਏ ਸੀ ਵੀ ਇਹਦਾ ਅਸਰ ਕੀ ਹੋਊਗਾ, ਕਿ ਜੇ ਮੀਂਹ ਪੈਣਗੇ ਤੇ ਪਈ ਜਾਣਗੇ, ਜੇ ਨਹੀਂ ਪੈਣਗੇ ਤੇ ਨਹੀਂ ਪੈਣਗੇ, ਸੋਕਾ ਪੈ ਜਾਊਗਾ।
ਸੋਕਾ ਪੈ
ਉਹ ਦੋ ਚੀਜ਼ਾਂ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਸਾਲ ਮੀਂਹ ਨੂੰ ਭਾਲਦੇ ਸੀ, ਮੀਂਹ ਨਹੀਂ ਲੱਭਿਆ, ਤੇ ਐਤਕੀ ਜਿਹੜਾ ਹੈਗਾ ਉਹ ਮੀਂਹ ਹਟ ਨਹੀਂ ਰਿਹਾ।
ਬਿਲਕੁਲ।
ਇਹ ਇੱਕ ਕੁਦਰਤ ਦੇ ਨਾਲ ਆਪਾਂ ਮੁਕਾਬਲਾ ਤਾਂ ਨਹੀਂ ਕਰ ਸਕਦੇ, ਪਰ ਕੁਦਰਤ ਦੇ ਬਹੁਤ ਕੁਝ ਅਸੀਂ ਜਿਹੜਾ ਹੈਗਾ, ਜਿਸ ਤਰ੍ਹਾਂ ਬਹੁਤ ਕੁਝ ਅਸੀਂ ਡੈਮ ਬਣਾਏ, ਹੋਰ ਕੁਝ ਬਣਾਏ, ਆ ਜਿਹੜਾ ਪਾਣੀ ਹੈ ਇਹਨੂੰ ਇਹ ਇਹ ਕੋਈ ਜ਼ਹਿਰ ਨਹੀਂਗਾ, ਇਹਨੂੰ ਅਸੀਂ ਸੰਭਾਲ ਨਹੀਂ ਪਾ ਰਹੇ। ਇਹ ਸੰਭਾਲ ਹੋਣਾ ਚਾਹੀਦਾ ਪਾਣੀ।
ਜੀ।
ਪਾਣੀ ਤਾਂ ਪਾਣੀ ਹੈ ਨਾ।
ਬਿਲਕੁਲ।
ਇਹਦੇ ਵਾਸਤੇ ਕਦੇ ਨਹੀਂ ਸੋਚਿਆ ਕਿ ਇਹ ਦਿਨਾਂ ਵਿੱਚ ਜਦੋਂ ਸਾਡੇ ਕੋਲ ਵਾਧੂ ਪਾਣੀ ਹੈ, ਉਸ ਵਾਧੂ ਪਾਣੀ ਦਾ ਅਸੀਂ ਕਰਨਾ ਕੀ, ਉਹਨੂੰ ਉਹਦੇ ਨਾਲ ਕਿੱਦਾਂ ਨਜਿੱਠਣਾ। ਸੋ ਅੱਜ ਇਹ ਚੀਜ਼ ਦੀ ਲੋੜ ਆ ਕਿ ਪਾਣੀ ਜਿਹੜਾ ਹੈ ਇਹ ਅੰਮ੍ਰਿਤ ਆ, ਅੱਜ ਵੀ ਅੰਮ੍ਰਿਤ ਆ, ਪਰ ਜਦੋਂ ਇਹ ਜ਼ਿਆਦਾ ਹੋ ਜਾਂਦਾ ਇਹ ਤੂਫਾਨ ਲਿਆ ਦਿੰਦਾ।
ਬਿਲਕੁਲ।
ਸੋ ਇਹਨੂੰ ਇੱਕ ਜਿਹੜਾ ਹੈਗਾ ਪਾਣੀ ਨੂੰ ਇਹਦੇ ਵਾਸਤੇ ਜਿਹੜਾ ਇਸ ਇਲਾਕੇ ਦੇ ਵਿੱਚ ਅਸੀਂ ਬੇਨਤੀ ਕਰਾਂਗੇ ਬਾਬਾ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਸਾਰਿਆਂ ਲਈ ਕਿ ਇਸ ਵੇਲੇ ਜਿਹੜੇ ਇੱਥੇ ਲੋਕ ਘਿਰੇ ਹੋਏ ਆ ਉਹਨਾਂ ਨੂੰ ਰੋਟੀ ਪਾਣੀ ਪ੍ਰਸਾਦਾ ਤੁਸੀਂ ਦੇਖੋਗੇ ਹੁਣ ਵੀ ਹਰ ਘਰ ਤੱਕ ਜਿੱਥੇ ਨਹੀਂ ਪੱਕਦਾ ਉੱਥੋਂ ਪ੍ਰਸਾਦਾ ਪਹੁੰਚਾ ਕੇ ਆਏ ਆ।
ਸੱਤ
ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ ਗੀ, ਜਿਹੜੀ ਘਾਟ ਆ ਕਿ ਪਾਣੀ ਚੜ੍ਹ ਰਿਹਾ।
ਬਿਲਕੁਲ
ਸੋ ਉਹਦੇ ਵਿੱਚ ਜਿਹੜੀ ਲੋੜ ਇਹਨਾਂ ਨੂੰ ਪੈਣੀ ਹੈ ਨਾ, ਉਹ ਜਦੋਂ ਪਾਣੀ ਥੱਲੇ ਚਲੇ ਗਿਆ ਉਸ ਵੇਲੇ ਇਹਨਾਂ ਦੀਆਂ ਸਾਰੀਆਂ ਲੋੜਾਂ, ਇਹਨਾਂ ਇਹਨਾਂ ਦਾ ਝੋਨਾ ਮਰ ਗਿਆ, ਇਹਨਾਂ ਦੀ ਜਿਹੜੀ ਹੈਗੀ ਆ ਅਗਲੀ ਜ਼ਮੀਨਾਂ ਬਣਾਉਣੀਆਂ, ਇਹਨਾਂ ਦੇ ਬੰਨ ਦੁਬਾਰਾ ਲੱਗੇ।
ਬਿਲਕੁਲ ਜੀ ਜੀ ਬਿਲਕੁਲ ਉਦੋਂ ਜ਼ਿਆਦੇ ਜ਼ਮੀਨਾਂ ਤੋਂ।
ਪਰ ਅਸੀਂ ਬੇਨਤੀ ਕਰਾਂਗੇ ਮਹਾਰਾਜ ਦੇ ਜਿੱਥੇ ਰੱਬ ਦੇ ਚਰਨਾਂ ਵਿੱਚ ਰੋਜ਼ ਕਰਦੇ ਆ ਤੁਹਾਨੂੰ, ਤੁਸੀਂ ਜਥੇਦਾਰ ਆਪਾਂ ਸਾਰੇ ਰਲ ਕੇ ਇਹ ਲੋਕ ਸਾਰੇ ਅਸੀਂ ਇਹਨਾਂ ਨੂੰ ਐਤਕੀ ਸਾਰੇ ਪੰਚਾਇਤਾਂ ਨੂੰ ਵੀ ਕਿਹਾ ਵੀ ਤੁਸੀਂ ਇਕੱਠੇ ਹੋ ਕੇ ਇੱਕ ਮਤ ਹੋ, ਜੋ ਤੁਸੀਂ ਕਹੋਗੇ ਹੋਰ ਹੋਊਗਾ।
ਬਿਲਕੁਲ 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 ਜੀ
ਪਰ ਜਦੋਂ ਇਹ ਹੋਣ ਲੱਗਦਾ ਉਸ ਵੇਲੇ ਤੁਹਾਡੇ ਜਿਹੜੇ ਪੀੜਤ ਆ ਜਾਂ ਜਿਨ੍ਹਾਂ ਦੀ ਸਮੱਸਿਆ ਉਹ ਉਹਨਾਂ ਦਾ ਇੱਕ ਮਤ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ
ਸੋ ਉਹਦੇ ਵਾਸਤੇ ਆਪਾਂ ਰਲ ਕੇ ਜੇ ਇਹਨਾਂ ਨੂੰ ਤੇਲ ਚਾਹੀਦਾ ਜਾਂ ਇਹਨਾਂ ਨੂੰ ਟਰੈਕਟਰ ਚਾਹੀਦੇ ਆ ਜਾਂ ਕਿਸੇ ਚੀਜ਼ ਦੀ ਲੋੜ ਆ ਉਹ ਇਹਨਾਂ ਦੇ ਨਾਲ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਆਹ ਜਿਹੜੇ ਅਸੀਂ ਇਹਨਾਂ ਦੇ ਘਰਾਂ ਤੱਕ ਪ੍ਰਸਾਦਾ ਜਾ ਜਾ ਕੇ ਵਰਤਾਈਏ, ਇਹ ਚੀਜ਼ ਨਹੀਂ ਹੋਣੀ ਚਾਹੀਦੀ, ਅਸੀਂ ਦਿਲੋਂ ਚਾਹੁੰਦੇ ਹਾਂ।
ਬਿਲਕੁਲ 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 ਬਿਲਕੁਲ
ਪਰ ਉਹਦੇ ਵਾਸਤੇ ਸਾਨੂੰ ਬਹੁਤ ਕੁਝ ਕਰਨਾ ਪਊਗਾ, ਉੱਥੇ ਸਰਕਾਰਾਂ ਨੂੰ ਵੀ ਅੱਗੇ ਆਉਣਾ ਪਊਗਾ।
ਕਰਨ ਦੀ ਲੋੜ। ਜੀ
ਤੇ ਜਿਸ ਤਰ੍ਹਾਂ ਅੱਜ ਅਸੀਂ ਸਾਰੇ ਇਸ ਆਫਤ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ, ਪਰ ਇਹ ਇਹ ਨਹੀਂ ਕਿ ਜੇ ਇਹਨਾਂ ਦੀ ਆਫਤ ਚਲੇ ਗਈ ਆ, ਇਹਦੇ ਉੱਤੇ ਰੈਗੂਲਰ ਸਾਨੂੰ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ ਕਿ ਇਹ ਦੁਬਾਰਾ ਨਾ ਆਵੇ, ਬਚਿਆ ਜਾ ਸਕੇ।
ਬਿਲਕੁਲ ਜੀ ਜੀ ਹਰ ਸਾਲ ਜਿਹੜਾ ਬਚਿਆ ਜਾ ਸਕੇ ਇਹ ਚੀਜ਼।
ਇਹੀ ਜਿਹੜੀ ਜਿਹੜੀ ਸਾਡੀ ਸਿੰਪਥੀ ਆ, ਇਹੀ ਸਾਡਾ ਪੈਸਾ ਉਹ ਜਿਹੜਾ ਹੈਗਾ ਇਹਨਾਂ ਦੇ ਪ੍ਰਬੰਧ ਉੱਤੇ ਲੱਗ ਜਾਏ ਤਾਂ ਕਿ ਦੁਬਾਰਾ ਸਾਨੂੰ ਇਹ ਵੰਡਣਾ ਨਾ ਪਵੇ।
ਬਿਲਕੁਲ ਜੀ
ਉਹਦੇ ਵਾਸਤੇ ਅਸੀਂ ਤੁਹਾਨੂੰ ਵੀ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਇਹ ਅਸਲ ਜਿਹੜਾ ਹੈਗਾ ਇਸ ਵੇਲੇ ਜਿਹੜੀ ਹੈਗੀ ਹੈ, ਜੋ ਵੀ ਕਿਸੇ ਨੂੰ ਕੋਈ ਇੱਥੇ ਪਹਿਲੀ ਵਾਰੀ ਅਚਾਰ ਗਿਆ ਸੀ, ਹਰ ਚੀਜ਼ ਦੀ ਘਾਟ ਆ, ਤੁਸੀਂ ਦੇਖੋਗੇ ਭਰੇ ਪਏ ਆ, ਪਰ ਉਹ ਉੱਥੇ ਲਿਜਾ ਹੀ ਨਹੀਂ ਸਕਦੇ।
ਬਿਲਕੁਲ ਬਿਲਕੁਲ ਸੱਤ ਹਾਂਜੀ ਬਿਲਕੁਲ
ਤੀਹ ਚਾਲੀ ਪਰਸੈਂਟ ਤਾਂ ਚਲੇ ਗਏ ਆ, ਜਿਹੜੇ ਉੱਥੇ ਸੱਠ ਪਰਸੈਂਟ ਆ ਉਹ ਕਿਸ਼ਤੀ ਰਾਹੀਂ ਲਿਜਾਣਗੇ।
ਜੀ ਬਿਲਕੁਲ ਬਿਲਕੁਲ ਜੀ
ਹੁਣ ਇੱਥੇ ਲਗਾਤਾਰ ਟਰੱਕਾਂ ਦੇ ਟਰੱਕ ਭਰ ਕੇ ਆ ਰਹੇ ਆ, ਸੋ ਉਹ ਪੀੜਤਾਂ ਨੂੰ ਨਹੀਂ ਮਿਲ ਰਿਹਾ।
ਜੀ ਜੀ ਬਿਲਕੁਲ ਜੀ ਬਿਲਕੁਲ
ਉਹਨਾਂ ਨੂੰ ਪੀੜਤਾਂ ਨੂੰ ਉਦੋਂ ਮਿਲਣਗੇ ਜਦੋਂ ਉਹ ਘਰੇ ਚੱਲ ਜਾਣਗੇ।
ਜਦੋਂ ਥੋੜਾ ਜਿਹਾ ਜੀ ਬਿਲਕੁਲ
ਹੁਣ ਤੂੜੀ ਹੈ ਇੱਥੇ, ਹੁਣ ਕਿਹੜਾ ਕਿੱਥੇ ਆਪਾਂ ਲਵਾ ਲਾਂਗੇ?
ਬਿਲਕੁਲ ਜੀ
ਹੁਣ ਹਰ ਇੱਕ ਮਦਦ ਕਰਨਾ ਚਾਹੁੰਦਾ, ਤੂੜੀ ਹੁਣ ਲੈ ਕੇ ਅਸੀਂ ਕਿ ਦੱਸੋ ਲਾਵਾਂਗੇ ਕਿੱਥੇ?
ਹਾਂਜੀ
ਜੇ ਆਪਾਂ ਉਹਨਾਂ ਦੇ ਲਿਜਾਣੀ, ਉਹਨਾਂ ਦੇ ਤਾਂ ਥਾਂ ਹੀ ਕੋਈ ਨਹੀਂ।
ਬਿਲਕੁਲ ਜੀ ਹਾਂਜੀ
ਇਸ ਵੇਲੇ ਇਹਨਾਂ ਨੂੰ ਫਿਰ ਕਿ ਅਚਾਰ ਲਿਆਓ, ਫੀਡ ਲਿਆਓ, ਉਹ ਪਸ਼ੂ ਨੂੰ ਹੋ ਜਾਵੇ।
ਜੀ ਜੀ ਬਿਲਕੁਲ ਸੱਤ ਜੀ
ਬਾਕੀ ਜਿਹੜਾ ਹੈਗਾ ਥੋੜੀ ਪ੍ਰਸਾਦੇ ਦੀ ਲੋੜ ਆ, ਪੱਕ ਕੇ ਜਾ ਰਹੇ ਆ, ਜਿੱਥੇ ਜਿੱਥੇ ਵੀ ਲੋੜ ਆ ਅਸੀਂ ਉਹ ਪਹੁੰਚਦਾ ਕਰੀਏ।
ਬਿਲਕੁਲ ਤੂੰ ਅਜੇ ਬਣਾ ਨਹੀਂ ਸਕਦੇ।
ਹਾਂ, ਬਣਾ ਨਹੀਂ ਸਕਦੇ, ਉਹ ਹਰ ਥਾਂ ਹੀ ਲੋੜ ਆ। ਜਿੱਥੇ ਹੁਣ ਪਾਣੀ ਹਰ ਬੰਨੇ ਆਇਆ, ਜਿੱਥੇ ਨਹੀਂ ਉੱਥੇ ਆਪਾਂ ਸਾਰੇ ਹੈਲਪ ਕਰੀਏ।
ਬਿਲਕੁਲ
ਪਰ ਜਿਹੜੀ ਹੈਗੀ ਆ ਉਹ ਹੈਲਪ ਇਹ ਇਹ ਜਿਹੜੀ ਹਮਦਰਦੀ ਹੈ, ਇਹ ਇਹਨਾਂ ਦੇ ਨਾਲ ਇਹ ਦੁਬਾਰਾ ਹਾਲਾਤ ਨਾ ਆਵੇ, ਇਹ ਉਦੋਂ ਤੱਕ ਜਾਣੀ ਚਾਹੀਦੀ ਹੈ ਤਾਂ ਕਿ ਇਹਨਾਂ ਦੇ ਨਾਲ ਸਾਥ ਦੇ ਕੇ ਆਪਾਂ ਇਹਨਾਂ ਦਾ ਹੱਲ ਕੱਢੀਏ, ਕਿਉਂਕਿ ਜਦੋਂ ਇਹੋ ਜਿਹੀ ਆਪਾਂ ਹੋਰ ਕੁਝ ਨਹੀਂ ਕਰ ਸਕਦੇ, ਪਰ ਜਦੋਂ ਇਹ ਚਲੇ ਜਾਂਦਾ ਉਦੋਂ।
ਤੇ ਹੜ੍ਹ ਪ੍ਰਭਾਵਿਤ ਦੌਰਾ ਕਰਨ ਆਏ ਇਲਾਕੇ ਦਾ, ਕੀ ਕਹਿਣਾ ਚਾਹੁੰਦੇ ਹੋ?
ਬਾਕੀ ਅੱਜ ਸੁਲਤਾਨਪੁਰ ਲੋਧੀ ਜਿਹੜਾ ਆਪਾਂ ਪਿਛਲੇ ਕਈ ਦਿਨਾਂ ਤੋਂ ਜਿਹੜੇ ਹੈ, ਜਿੱਥੇ ਟੀਵੀ ਦੇ ਵਿੱਚ ਤੇ ਜਿਹੜਾ ਮੀਡੀਆ ਜਿਹੜਾ ਹੈ, ਸੋਸ਼ਲ ਮੀਡੀਆ ਇਹਦੇ ਵਿੱਚ ਆਪਾਂ ਦੇਖ ਰਹੇ ਹਾਂ, ਤੇ ਹੁਣ ਜਿੱਥੇ ਅੱਜ ਆਪਾਂ ਅ, ਦਰਸ਼ਨ ਕਰ ਰਹੇ ਹਾਂ ਅ, ਜਿਹੜੇ ਇੱਥੋਂ ਦਾ ਸਰਕਾਰ ਦੇ ਉਧਰ ਹੀ ਸਨ, ਅ, ਉਹ ਵੀ ਮਹਾਂਪੁਰਖ, ਹੋਰ ਵੀ ਜਿੱਥੇ ਅ, ਰਾਜਨੀਤਿਕ, ਉੱਥੇ ਧਾਰਮਿਕ ਜਥੇਬੰਦੀਆਂ ਵੀ ਆਪਣਾ ਆਪਣਾ ਜਿਹੜਾ ਕਾਰਜ ਕਰ ਰਹੀਆਂ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਇਸ ਜਗ੍ਹਾ ਤੇ ਆ ਕੇ ਜਿੱਥੇ ਬਹੁਤ ਹੀ ਮਨ ਨੂੰ ਦੁਖੀ ਵੀ ਤੇ ਅ, ਬਹੁਤ ਜਿਹੜਾ ਮਨ ਨੂੰ ਦੁੱਖ ਹੋਇਆ, ਅ, ਕਿਉਂਕਿ ਸਾਡੇ ਜਿਹੜੇ ਭਰਾ ਨੇ ਬਹੁਤ ਹੀ ਇਸ ਵੇਲੇ ਮੁਸੀਬਤ ਦੇ ਵਿੱਚ ਫਸੇ ਹੋਏ ਨੌਜਵਾਨ ਜਿਹੜੇ ਇੱਥੇ ਇਧਰੋਂ ਪਾਣੀ ਵੀ ਆ ਰਿਹਾ ਬਿਆਸ ਦਾ ਤੇ ਉੱਤੋਂ ਵੀ ਦੇਖੋ ਕਿਵੇਂ ਆਪਣੇ ਜਿਹੜਾ ਇੰਦਰ ਦੇਵਤਾ ਵੀ ਜਿਹੜਾ ਮੀਂਹ ਵੀ ਤੇ ਬਾਰਿਸ਼ ਜਿਹੜੀ ਹੈ ਬਹੁਤ ਹੀ ਤੇਜ਼ ਜਿਹੜੀ ਹੈ, ਫੇਰ ਆਪਣੇ ਇਹ ਕਈ ਦਿਨਾਂ ਤੋਂ ਲਗਾਤਾਰ ਹੀ ਚੱਲ ਰਿਹਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਅਹ ਧੰਨ ਧੰਨ ਸਾਹਿਬ ਸ੍ਰੀ ਗੁਰੂ। ਬਾਰਿਸ਼ ਵੀ ਬਹੁਤ ਤੇਜ਼ ਆ, ਆਰਮੀ ਵਾਲੇ ਆਪਣਾ ਕਾਰਜ ਬਹੁਤ ਹੀ ਅਹ ਵਧੀਆ ਤਰੀਕੇ ਦੇ ਨਾਲ ਨਿਭਾ ਰਹੇ ਨੇ, ਜਿੱਥੇ ਇਹਨਾਂ ਨੇ ਬੇੜੀ।